ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ ਦਾ ਸ਼ੁੱਧ ਉਚਾਰਨ ਆਪਾਂ ਸਿੱਖ ਰਹੇ ਹਾਂ ਤੇ 15 ਪੌੜੀਆਂ ਆਪਣੀਆਂ ਹੋ ਗਈਆਂ ਸੀ। ਪੰਚ ਪਰਵਾਨ, ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਪਾਵਹਿ ਉਚਾਰਨ ਕਰਨਾ ਹੈ, ਹਾਹੇ ਨੂੰ ਸਿਹਾਰੀ ਜਿਹੜੀ ਅੱਧੀਆਂ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇਗੀ। ਪੰਚੇ ਪਾਵਹਿ ਦਰਗਹਿ ਮਾਨ। ਪੰਚੇ ਸੋਹੇ, ਪੰਚੇ ਸੋਹੇ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੈ, ਕਹੈ ਪੜ੍ਹਨਾ, ਕਹੇ ਨਹੀਂ ਕਹਿਣਾ, ਇਹ ਧਿਆਨ ਰੱਖਣਾ। ਜੇ ਕੋ ਕਹੈ ਦਲਾਵਾਂ ਦੇ ਨਾਲ, ਕਰੈ ਵਿਚਾਰ, ਕਰੇ ਨਹੀਂ ਪੜ੍ਹ ਦੇਣਾ, ਕਰੈ ਕਹਿਣਾ। ਕਹੈ ਕਰੈ ਵਿਚਾਰ। ਕਰਤੇ ਕੈ ਆਪਾਂ ਪੜ੍ਹ ਜਾਂਦੇ ਕੇ, ਇੱਥੇ ਲੱਗੀਆਂ ਦਲਾਵਾਂ। ਕੈ ਕਰਨਾ, ਇੱਥੇ ਦਲਾਵਾਂ ਲੱਗੀਆਂ ਕਰਨਾ। ਨਾਹੀ ਸੁਮਾਰ, ਕਿਵੇਂ ਪੜ੍ਹਨਾ? ਕਰਤੇ ਕੈ ਕਰਣੈ ਨਾਹੀ ਸੁਮਾਰ। ਧੌਲ, ਇੱਥੇ ਲੱਗੀਆਂ ਸੰਗਤ ਜੀ ਕਨੌੜਾ। ਆਪਾਂ ਕੀ ਪੜ੍ਹਦੇ? ਧੋਲ, ਧੋਲ ਹੁੰਦਾ ਧੱਦੇ ਹੋੜੇ ਦੇ ਨਾਲ, ਇੱਥੇ ਲੱਗਿਆ ਕਨੌੜਾ। ਪੜ੍ਹਨਾ ਧੌਲ, ਮੂੰਹ ਖੋਲ ਕੇ ਧੌਲ। ਧਰਮ ਦਇਆ ਕਾ ਪੂਤ, ਦਇਆ ਨਹੀਂ ਕਹਿਣਾ, ਦਇਆ ਕਹਿਣਾ, ਦੱਦਾ ਈੜੀ ਸਿਹਾਰੀ ਲਾ ਕੇ। ਆਪਾਂ ਪੜ੍ਹ ਜਾਂਦੇ ਦੱਦੇ ਨੂੰ ਸਿਹਾਰੀ ਲਾ ਕੇ ਐੜੇ ਕੰਨਾ ਬਣਾ ਦਿੰਨੇ ਆ ਦਇਆ, ਪਰ ਨਹੀਂ, ਦਇਆ ਪੜ੍ਹਨਾ, ਦਇਆ ਕਾ ਪੂਤ। ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੁੱਝੈ, ਕਸ ਕੇ ਬੋਲਣਾ ਬੁੱਝੈ, ਬੁੱਝੇ ਨਹੀਂ ਕਹਿਣਾ, ਬੁੱਝੈ ਦਲਾਵਾਂ ਦੇ ਨਾਲ। ਹੋਵੈ ਦਲਾਵਾਂ ਦੇ ਨਾਲ, ਹੋਵੈ ਸੱਚਿਆਰ। ਧਵਲੈ, ਧਵਲੇ ਨਹੀਂ ਕਹਿਣਾ ਸੰਗਤ ਜੀ, ਧਵਲੈ ਦਲਾਵਾਂ ਦੇ ਨਾਲ ਪੜ੍ਹਨਾ ਹੈ, ਦਲਾਵਾਂ ਦੇ ਨਾਲ ਧਵਲੈ। ਤਵਲੈ ਉੱਪਰ, ਉੱਪਰ ਨਹੀਂ ਕਹਿਣਾ, ਉੱਪਰ ਕਹਿਣਾ ਔਂਕੜ ਦੇ ਨਾਲ, ਉੱਪਰ। ਕੇਤਾ ਭਾਰ ਧਰਤੀ ਹੋਰ ਪਰੈ, ਆਪਾਂ ਪੜ੍ਹਦੇ ਪਰੇ, ਇੱਕ ਲਾ ਲਾ ਜਾਂਦੇ ਆ, ਧਿਆਨ ਰੱਖੋ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ, ਆਪਾਂ ਕੀ ਪੜ੍ਹਦੇ ਆ? ਤਲੇ, ਇੱਕ ਲਾਂ ਦੇ ਨਾਲ ਨਹੀਂ, ਦੋ ਦਲਾਵਾਂ ਲੱਗੀਆਂ, ਤਲੈ। ਕਵਣ ਜੋਰ ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਇਹੋ ਲੇਖਾ, ਆਪਾਂ ਪੜ੍ਹਦੇ ਹਾਂ ਇਹ ਲੇਖਾ, ਨਹੀਂ ਸੰਗਤ ਜੀ, ਹਾਹੇ ਔਂਕੜ ਲਾ ਕੇ ਪੜ੍ਹਨਾ, ਇਹੋ ਲੇਖਾ ਲਿਖ ਜਾਣੈ, ਨਾਣੇ ਨੇ ਦਲਾਵਾਂ ਲੱਗੀਆਂ, ਜਾਣੈ ਕੋਏ। ਲੇਖਾ ਲਿਖਿਆ ਕੇਤਾ ਹੋਏ, ਕੇਤਾ ਤਾਣ ਸੁਆਲਿਹੁ ਰੂਪ, ਸੁਆਲਿਹੁ, ਇਸ ਤਰ੍ਹਾਂ ਪੜ੍ਹਨਾ।
ਕੇਤੀ ਦਾਤ ਜਾਣੈ, ਨਾਨੇ ਨੂੰ ਦੁਲਾਵਾਂ, ਜਾਣੈ ਕੌਣ ਕੂਤ, ਕੌਣ ਕਨੌੜੇ ਦੇ ਨਾਲ, ਕੌਣ ਕੂਤ ਕੀਤਾ ਪਸਾਓ ਏਕੋ ਕਵਾਓ, ਕਵਾਓ ਬਾਵੇ ਦੇ ਨਾਲ ਕਵਾਓ, ਤਿਸ ਤੇ ਹੋਏ ਲੱਖ ਦਰਿਆਓ, ਦਰਿਆਓ ਨਹੀਂ ਕਹਿ ਦੇਣਾ, ਸਾਰੇ ਦਰਿਆਓ ਹੀ ਪੜ੍ਹੀ ਜਾਂਦੇ ਸੰਗਤ ਜੀ, ਧਿਆਨ ਰੱਖੋ। ਦੱਦਾ ਇਹ ਰਾਰੇ ਨੂੰ ਬਿਹਾਰੀ ਦੇ ਨਾਲ ਪੜ੍ਹਨਾ ਹੈ, ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ, ਭਾਵੇ ਨਹੀਂ ਕਹਿਣਾ, ਭਾਵੈ ਦੁਲਾਵਾਂ ਦੇ ਨਾਲ। ਸਾਈ, ਸਾਈ ਨਹੀਂ ਕਹਿ ਦੇਣਾ ਸੰਗਤ ਜੀ, ਕਈ ਬਿੰਦੀ ਲਾ ਕੇ ਪੜ੍ਹ ਜਾਂਦੇ ਨੇ। ਸਾਈ ਨਹੀਂ ਕਹਿਣਾ, ਸਾਈ ਸਾਈ ਕਹਿਣਾ। ਸਾਈ ਦਾ ਮਤਲਬ ਉਹੀ, ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਭਾਉ, ਐੜੇ ਨੂੰ ਐੜਾ ਨਾਲ ਬੋਲਣਾ ਸੰਗਤ ਜੀ, ਕੱਲਾ ਸੰਖ ਨਹੀਂ ਕਹਿ ਦੇਣਾ, ਅਸੰਖ ਐੜਾ ਬੋਲ ਕੇ ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹਿ। ਦੋ ਹਾਹੇ ਲੱਗੇ ਨੇ ਇੱਥੇ, ਧਿਆਨ ਰੱਖਣਾ, ਰਹਿ ਇਸ ਤਰ੍ਹਾਂ ਪੜ੍ਹਨਾ, ਰਹਿ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਵਿਚਾਰ ਨਹੀਂ ਕਹਿ ਦੇਣਾ, ਵਿਚਾਰ ਬਿਹਾਰੀ ਦੇ ਨਾਲ। ਅਸੰਖ ਸਤੀ ਅਸੰਖ ਦਾਤਾਰ, ਦਤਾਰ ਨਹੀਂ ਕਹਿਣਾ ਸੰਗਤ ਜੀ, ਦਾਤਾਰ। ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ, ਭਾਵੇ ਨਹੀਂ ਕਹਿਣਾ, ਭਾਵੈ। ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੋ ਸੰਗਤ ਜੀ, 17 ਪੌੜੀਆਂ ਤੱਕ ਆਪਣੀ ਸੰਥਿਆ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।